ਅੱਜ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਇੱਕ ਨਿਮਾਣੇ ਸਿੱਖ ਦੇ ਵਾਂਝੂ ਹਰਮੰਦਰ ਸਾਹਿਬ ਦੇ ਬਾਹਰ ਆਪਣੀ ਸਜ਼ਾ ਦਾ ਜਿਹੜਾ ਜਥੇਦਾਰ ਵੱਲੋਂ ਹੁਕਮ ਲਗਾਇਆ ਸੀ, ਉਹਦੀ ਪਾਲਣਾ ਕਰ ਰਹੇ ਸੀ, ਉਹਨਾਂ ਉੱਪਰ ਜਿਹੜਾ ਕਾਇਰਾਨਾ ਹਮਲਾ ਹੋਇਆ, ਮੈਂ ਸਮਝਦਾ ਇਹ ਨਾ ਕੇਵਲ ਸਾਡੀ ਕਾਨੂੰਨ ਵਿਵਸਥਾ ਦੀ ਜਿਹੜੀ ਫੇਲੀਅਰ ਆ, ਉਹ ਜਿਹੜੀ ਪੰਜਾਬ ਸਰਕਾਰ ਆ, ਜਿਹਦਾ ਸੰਚਾਲਨ ਭਗਵੰਤ ਸਿੰਘ ਮਾਨ ਕਰ ਰਹੇ ਨੇ, ਉਹਦੇ ਉੱਪਰ ਬਹੁਤ ਵੱਡਾ ਇਹ ਧੱਬਾ ਹੈ। ਔਰ ਜਿੱਥੇ ਤੱਕ ਮੈਂ ਪੁਲਿਸ ਦੇ ਕੁਝ ਆਫੀਸ਼ੀਅਲ ਦੇ ਬਿਆਨ ਸੁਣ ਰਿਹਾ ਸੀ ਕਿ ਉਹਨਾਂ ਨੂੰ ਇਨਪੁਟ ਸੀ ਇਹਦੇ ਬਾਰੇ, ਔਰ 2 ਦਿਨ ਤੋਂ ਉਹ ਜਿਹੜਾ ਬੰਦਾ ਉੱਥੇ ਰੇਕੀ ਕਰ ਰਿਹਾ ਸੀ, ਉਹਦੇ ਬਾਰੇ ਜਾਣਕਾਰੀ ਵੀ ਸੀ, ਉਹਦੇ ਬਾਵਜੂਦ ਵੀ ਉਸ ਨੂੰ ਬੰਦੇ ਨੂੰ ਸੁਖਬੀਰ ਸਿੰਘ ਬਾਦਲ ਜੀ ਤੱਕ ਪਹੁੰਚਣ ਦਿੱਤਾ ਹੈ ਔਰ ਉਹਨੇ ਉੱਥੇ ਹਥਿਆਰ ਦੇ ਨਾਲ ਉਹਨਾਂ ਤੇ ਹਮਲਾ ਕੀਤਾ। ਇਹ ਬਹੁਤ ਵੱਡੀ ਨਾਕਾਮੀ ਹੈ ਸਿਸਟਮ ਦੀ। ਔਰ ਇਹਦੇ ਵਿੱਚ ਮੈਂ ਇਹ ਵੀ ਸਮਝਦਾ ਕਿ ਇਹ ਜਿਹੜਾ ਹਮਲਾ ਹੋਇਆ ਹੈ, ਇਹ 'ਚ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਜਿਹੜੀਆਂ ਸਰਕਾਰਾਂ ਨੇ, ਚਾਹੇ ਕੇਂਦਰ ਦੀ ਹੋਵੇ ਤੇ ਚਾਹੇ ਪੰਜਾਬ ਦੀ ਹੋਵੇ, ਉਹਨਾਂ ਸਰਕਾਰਾਂ ਦਾ ਇਹਦੇ ਵਿੱਚੋਂ ਰੋਲ ਹੈ ਜਾਂ ਨਹੀਂ ਹੈ, ਇਹਨੂੰ ਨਕਾਰਿਆ ਨਹੀਂ ਜਾ ਸਕਦਾ। ਸੋ ਮੈਂ ਮੰਗ ਕਰਦਾ ਕਿ ਇਸ ਸਾਰੇ ਪ੍ਰਕਰਨ ਦੀ ਜਿਹੜੀ ਹੈਗੀ ਆ, ਉਹ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਆ, ਉਹ ਕੀਤੀ ਜਾਣੀ ਚਾਹੀਦੀ ਆ, ਤਾਂ ਜੋ ਲੋਕਾਂ ਦੇ ਸਾਹਮਣੇ ਜੋ ਸੱਚਾਈ ਆ, ਉਹ ਸਾਹਮਣੇ ਆ ਸਕੇ। ਜਿੱਥੇ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੇ ਉੱਪਰ ਹਮਲੇ ਦੀ ਨਿਖੇਧੀ ਕਰਦਾ, ਉੱਥੇ ਮੈਂ ਇਸ ਗੱਲ ਤੇ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਵੀ ਕਰਦਾ ਕਿ ਹਮਲੇ ਤੋਂ ਬਾਅਦ ਵੀ ਉਹਨਾਂ ਨੇ ਇੱਕ ਨਿਮਾਣੇ ਸਿੱਖ ਹੋਣ ਦੇ ਨਾਤੇ ਆਪਣੀ ਜਿਹੜੀ ਸਜ਼ਾ ਆ, ਉਹਨੂੰ ਪੂਰਾ ਕਰਨ ਦਾ ਜਿਹੜਾ ਆਪਣਾ ਦ੍ਰਿੜ ਸੰਕਲਪ ਸੀ, ਉਹਨੂੰ ਲਗਾਤਾਰ ਚਾਲੂ ਰੱਖਿਆ। ਇਹੀ ਇੱਕ ਸੱਚੇ ਸਿੱਖ ਦੀ ਨਿਸ਼ਾਨੀ ਹੈ। ਸੋ ਮੈਂ ਸਰਕਾਰ ਤੋਂ ਮੰਗ ਕਰਦਾ, ਗਵਰਨਰ ਸਾਹਿਬ ਨੂੰ ਮੰਗ ਕਰਦਾ ਕਿ ਜਿਹੜੀ ਇਹ ਹਮਲਾ ਹੋਇਆ, ਇਹਦੀ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਆ, ਹੋਣੀ ਬਹੁਤ ਜ਼ਰੂਰੀ ਹੈ।